ਮੈਂ 12 ਸਾਲ ਤੋਂ ਮੋਬਾਈਲ ਦਾ ਕੰਮ ਕਰ ਰਹੀ ਹਾਂ। ਮੇਰੇ ਹਸਬੰਡ ਨੇ ਸਿਖਾਇਆ ਮੈਨੂੰ। ਹਾਂ, ਜਦੋਂ ਮੇਰੀ ਮੈਰਿਜ ਹੋਈ ਸੀ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਸਿਖਾਉਣਾ ਸ਼ੁਰੂ ਕਰਤਾ। ਜਿੱਦਾਂ ਕੋਈ ਫੋਨ ਸ਼ਾਰਟ ਆ ਜਾਂਦਾ, ਉਹਦੀ ਸ਼ਾਰਟਿੰਗ ਕਲੀਅਰ ਕਰਨਾ। ਕਈ ਵਾਰ ਫੋਨ ਮਤਲਬ ਸਵਿਚ ਆਫ ਹੋ ਜਾਂਦਾ ਹੈ, ਜਿੱਦਾਂ ਰੈਮ ਦੀ ਖਰਾਬੀ, CPU ਦੀ ਪ੍ਰੋਬਲਮ, ਉਹਨੂੰ ਰੀਬੋਲ ਕਰਕੇ ਫਿਰ ਦੁਬਾਰੇ ਲਗਾਉਣਾ ਪੜਦਾ ਹੈ।
ਮੇਰੇ ਕੋਲ ਸਟੂਡੈਂਟ ਵੀ ਹੁੰਦੇ ਨੇ, ਕਸਟਮਰ ਵੀ ਹੁੰਦੇ ਨੇ। ਮੈਂ ਲਾਈਵ ਟ੍ਰੇਨਿੰਗ ਦਿੰਦਾ ਹੁੰਦਾ, ਜਿੱਦਾਂ ਚਾਹੇ ਕਸਟਮਰ ਵੀ ਆ ਕੇ ਆਪਣਾ ਦੇਖ ਸਕਦਾ ਵਾ ਕਿ ਰਿਪੇਅਰ ਕਿਸ ਤਰ੍ਹਾਂ ਹੋ ਰਹੀ ਹੈ, ਕੀ ਚੀਜ਼ ਪੈਂਦਾ, ਸਮਾਨ ਕੀ ਹੁੰਦਾ ਹੈ।
ਹਾਂਜੀ ਹਾਂਜੀ ਠੀਕ
ਕਵਾਂ ਤੇ ਮੈਂ ਇਕੱਲਾ ਨਹੀਂ ਕਰ ਸਕਦਾ ਸੀ, ਚਾਹੇ ਮੇਰੀ ਰਿਪੇਅਰ ਦੀ ਦੁਕਾਨ ਸ਼ੁਰੂ ਚ ਪਹਿਲਾਂ ਵੀ ਸੀ ਮੇਰੀ, ਤੇ ਜਦੋਂ ਦਾ ਇਹਨਾਂ ਨੂੰ ਵੀ ਸਿਖਾਇਆ ਤੇ ਨਾਲ ਅਸੀਂ ਦੋਨੋਂ ਮਿਲ ਕੇ ਤੇ ਅਸੀਂ ਬਹੁਤ ਇੱਕ ਦੂਜੇ ਨੂੰ ਸਪੋਰਟ ਕੀਤਾ ਹੈ। ਅੱਜ ਮੇਰੇ ਹੱਥ ਨਾਲ ਦੇ ਨਾਲ ਬਰਾਬਰ ਬੈਠੇ ਹੁੰਦੇ ਨੇ। ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੀ ਹੈ, ਬੱਚੇ ਵੀ ਸਾਂਭਦੀ ਹੈ ਤੇ ਨਾਲ ਹੋਰ ਦੁਕਾਨ ਵੀ ਸਾਂਭਦੀ ਹੈ। ਬਾਕੀ ਮੈਨੂੰ ਤੇ ਇਹਨਾਂ ਦੀ ਬੜੀ ਸਪੋਰਟ ਹੈ।
ਕੋਈ ਵੀ ਕੰਮ ਕਰ ਸਕਦੇ, ਜਿੱਦਾਂ ਮੇਰੇ ਹਸਬੰਡ ਹੈ, ਮੈਨੂੰ ਇਹਨਾਂ ਨੇ ਕੁਕਿੰਗ ਬੜੀ A1 ਸਿਖਾਈ ਹੋਈ ਆ। ਇਹਨਾਂ ਨੂੰ ਕੁਕਿੰਗ ਆਂਦੀ ਸੀ, ਇਹਨਾਂ ਨੇ ਮੈਨੂੰ ਉਹ ਵੀ ਕੰਮ ਸਿਖਾਇਆ ਕਿ ਕਦੀ ਇਹਦੇ ਚੋਂ ਅਗਰ ਧੋਖਾ ਮਿਲ ਜੇ ਤਾਂ ਆਪਾਂ ਕੁਕਿੰਗ ਵੀ ਕਰ ਸਕਦੇ ਹਾਂ।
ਔਰਤਾਂ ਦੀ ਸਦੀ ਜਿਸ ਤਰ੍ਹਾਂ ਤੁਹਾਨੂੰ ਕਿਹਾ ਜਾਂਦਾ ਹੈ ਕਿ ਉਸ ਦੇ ਨਾਲ ਹੀ ਔਰਤਾਂ ਜੇ ਅੱਜ ਕੱਲ੍ਹ ਵੇਖੀਏ ਤੇ ਤੁਸੀਂ ਦੇਖਿਆ ਹੋਵੇਗਾ ਕਿ ਅਲੱਗ-ਅਲੱਗ ਕੰਮਾਂ ਦੇ ਵਿੱਚ, ਆਫਿਸ ਜੌਬਸ, ਹੋਰ ਤਰ੍ਹਾਂ ਦੀਆਂ ਜੌਬਸ ਦੇ ਵਿੱਚ ਹੁੰਦੀਆਂ ਨੇ, ਪਰ ਕੋਈ ਤੁਸੀਂ ਔਰਤ ਮਕੈਨਿਕੀ ਕਰਦੀ ਨਹੀਂ ਵੇਖੀ ਹੋਏਗੀ। ਤੇ ਅੱਜ ਕੱਲ੍ਹ ਜਿਹੜਾ ਜਿਉਂ-ਜਿਉਂ ਸਮਾਂ ਬਦਲ ਰਿਹਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਆਪਾਂ ਇੱਕ ਇਹੋ ਜਿਹੀ ਅੱਜ ਔਰਤ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਹੜੀ ਹੈ ਕਿ Mobile Mechanic ਆ। ਮੋਬਾਈਲ ਨੂੰ ਬੜਾ ਬਖੂਬੀ ਉਹ ਇਹਦੀ ਮਕੈਨਿਕੀ ਇਹਦੀ ਕਰਕੇ, ਇਹਦੀ ਸਾਰੀ ਰਿਪੇਅਰ ਕਰਕੇ ਦੇ ਰਹੇ ਆ ਔਰ ਇਹਨਾਂ ਕੋਲ ਇੱਕ ਛੋਟੀ ਜਿਹੀ ਦੁਕਾਨ ਚਲਾਉਂਦੇ ਨੇ। ਔਰ ਜੇ ਕਿਹਾ ਜਾਵੇ ਤੇ ਇਹਨਾਂ ਨੂੰ ਸਾਰੀ ਟ੍ਰੇਨਿੰਗ ਇਹਨਾਂ ਦੇ ਹਸਬੈਂਡ ਨੇ ਦਿੱਤੀ ਆ ਤੇ ਦੋਨੋਂ ਹਸਬੈਂਡ ਵਾਈਫ ਹੀ ਇੱਥੇ ਸ਼ਾਪ ਚਲਾ ਰਹੇ ਨੇ ਅੰਮ੍ਰਿਤਸਰ ਦੇ ਵਿੱਚ। ਤੇ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਪੰਜਾਬ ਕੇਸਰੀ ਜਗਬਾਣੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀ ਨਾਮ ਜੀ ਤੁਹਾਡਾ?
ਜੱਸੀ ਕੌਰ। ਜੱਸੀ ਕੌਰ।
ਜੱਸੀ ਕੌਰ।
ਹਾਂਜੀ।
ਤੇ ਜੱਸੀ ਕੌਰ ਜੀ, ਤੁਸੀਂ ਕਿੰਨੀ ਦੇਰ ਤੋਂ ਇਹ ਜਿਹੜਾ ਮੋਬਾਈਲ ਰਿਪੇਅਰ ਦਾ ਕੰਮ ਕਰ ਰਹੇ ਜੀ?
ਹਾਂਜੀ, ਮੈਂ 12 ਸਾਲ ਤੋਂ ਮੋਬਾਈਲ ਦਾ ਕੰਮ ਕਰ ਰਹੀ ਹਾਂ। ਮੇਰੇ ਹਸਬੰਡ ਨੇ ਸਿਖਾਇਆ ਮੈਨੂੰ। ਹਾਂ, ਜਦੋਂ ਮੇਰੀ ਮੈਰਿਜ ਹੋਈ ਸੀ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਸਿਖਾਉਣਾ ਸ਼ੁਰੂ ਕਰਤਾ। ਤੇ ਸਾਰਾ ਸ਼ੇਅ ਇਹਨਾਂ ਨੂੰ ਜਾਂਦਾ ਕਿ ਇਹਨਾਂ ਨੇ ਮੈਨੂੰ ਬਹੁਤ ਵਧੀਆ ਲਾਈਨ 'ਚ ਪਾਇਆ, ਕਿ ਇਹਨਾਂ ਦੀ ਸੋਚ ਬਹੁਤ ਵਧੀਆ ਸੀ ਤੇ ਇਹਨਾਂ ਨੇ ਮੈਨੂੰ ਅੱਗੇ ਵਧਾਇਆ ਤੇ ਮੈਂ ਇਹਨਾਂ ਦੇ ਨਾਲ ਬਰਾਬਰ ਦੇ ਬਹਿ ਕੇ ਕੰਮ ਕਰ ਰਹੀ ਹਾਂ।
ਤੇ ਤੁਸੀਂ ਦੇਖ ਰਹੇ ਜੇ ਕਿ ਕਿੱਦਾਂ ਇਹ ਲੇਡੀ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਹਸਬੈਂਡ ਦੇ ਨਾਲ ਕੰਮ ਕਰ ਰਹੀ ਆ, ਜਦੋਂ ਕਿ ਮੋਸਟਲੀ ਵੇਖਿਆ ਜਾਂਦਾ ਤੇ ਹਸਬੈਂਡ ਜਿਹੜੇ ਆ ਉਹ ਸ਼ਾਪਸ ਤੇ ਆਪਣੀਆਂ ਵਾਈਫ ਨੂੰ ਨਹੀਂ ਬਿਠਾਉਂਦੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਉਹਨਾਂ ਨੂੰ ਹੁੰਦਾ ਕਿ ਅਸੀਂ ਕੰਮ ਕਰੀਏ। ਮੇਲ ਡੋਮੀਨੇਟਿਡ ਜਿਸ ਤਰ੍ਹਾਂ ਦਾ ਸਾਡਾ ਜਿਹੜਾ ਇੱਕ ਕਲਚਰ ਵੀ ਹੈਗਾ, ਬਟ ਇੱਥੇ ਆ ਕੇ ਸਾਨੂੰ ਇਹੋ ਜਿਹੀ ਕੋਈ ਚੀਜ਼ ਵੇਖਣ ਨੂੰ ਨਹੀਂ ਮਿਲਦੀ।
ਹਾਂਜੀ ਜੱਸੀ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਅੱਜ ਤੱਕ ਤੁਸੀਂ ਕਿੰਨੇ ਮੋਬਾਈਲ ਜਿਹੜੇ ਆ ਉਹ ਰਿਪੇਅਰ ਕਰ ਚੁੱਕੇ ਜੇ ਔਰ ਕਿਸ ਤਰ੍ਹਾਂ ਦੀਆਂ ਮੋਬਾਈਲ 'ਚ ਪ੍ਰੋਬਲਮ ਆਉਂਦੀਆਂ ਨੇ, ਕਿੱਦਾਂ ਦੇ ਇਹਦੇ ਨੁਕਤੇ ਹੈਗੇ, ਆਪਾਂ ਥੋੜੀ ਜਿਹੀ ਦਰਸ਼ਕਾਂ ਨੂੰ ਵੀ ਜਾਣਕਾਰੀ ਦਈਏ।
ਹਾਂਜੀ, ਨੁਕਤੇ ਤਾਂ ਬਹੁਤ ਜ਼ਿਆਦਾ ਹੁੰਦੇ ਫੋਨ ਦੇ ਵਿੱਚ। ਜਿੱਦਾਂ ਕੋਈ ਫੋਨ ਸ਼ਾਰਟ ਆ ਜਾਂਦਾ, ਉਹਦੀ ਸ਼ਾਰਟਿੰਗ ਕਲੀਅਰ ਕਰਨਾ। ਕਈ ਵਾਰ ਫੋਨ ਮਤਲਬ ਸਵਿਚ ਆਫ ਹੋ ਜਾਂਦਾ ਹੈ, ਜਿੱਦਾਂ ਰੈਮ ਦੀ ਖਰਾਬੀ, CPU ਦੀ ਪ੍ਰੋਬਲਮ, ਉਹਨੂੰ ਰੀਬੋਲ ਕਰਕੇ ਫਿਰ ਦੁਬਾਰੇ ਲਗਾਉਣਾ ਪੜਦਾ ਹੈ। ਉਸ ਤੋਂ ਬਾਅਦ ਲਾਈਟ IC ਦੀ ਪ੍ਰੋਬਲਮ, ਸ਼ਾਰਟਿੰਗ, ਬਹੁਤ ਸਾਰੇ ਮਤਲਬ ਇਹਦੇ 'ਚ ਅਨਲਿਮਿਟ ਕੰਮ ਹੁੰਦਾ ਹੈ। ਤੇ ਫੋਨ ਰਿਪੇਅਰ ਤਾਂ ਮਤਲਬ ਦਿਨ 'ਚ 70-80 ਫੋਨ ਅਸੀਂ ਦੋਨੋਂ ਜੀ ਕਰ ਰਹੇ ਹਾਂ ਤੇ 12 ਸਾਲ 'ਚ ਤੁਸੀਂ ਆਪੇ ਸੋਚ ਲਓ ਕਿ ਅਸੀਂ ਕਿੰਨੇ ਫੋਨ ਰਿਪੇਅਰ ਕਰ ਚੁੱਕੇ ਹਾਂ।
ਤੇ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਕੀ ਟਾਈਮਿੰਗ ਹੈ ਤੁਹਾਡੇ, ਵਰਕਿੰਗ ਆਵਰਸ ਕੀ ਹੈ?
ਅਸੀਂ ਸਵੇਰੇ 9 ਵਜੇ ਤੋਂ ਰਾਤੀ 11 ਵਜੇ ਤੱਕ ਹੁੰਦੇ ਹਾਂ ਦੋਨੋਂ ਜੀ ਇੱਥੇ। ਦੋਨੋਂ ਜੀ ਕੰਮ ਕਰ ਰਹੇ ਹਾਂ, ਹਸਬੈਂਡ ਐਂਡ ਵਾਈਫ ਦੋਨੋਂ। ਹਾਂਜੀ।
ਦੇਖੋ ਜੀ, ਇਹ ਹਸਬੈਂਡ ਵਾਈਫ ਦੋਨੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਮਿਹਨਤ ਕਰਦੇ ਨੇ, 70 ਤੋਂ 80 ਮੋਬਾਈਲ ਰਿਪੇਅਰ ਕਰਦੇ ਨੇ ਔਰ ਇੱਕ ਇੱਕ ਚੀਜ਼ ਬਾਰੇ, ਜਿਸ ਤਰ੍ਹਾਂ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਸਾਨੂੰ ਇੱਕ ਇੱਕ ਨੁਕਤੇ ਬਾਰੇ ਸਾਰੀ ਜਾਣਕਾਰੀ ਆ ਔਰ ਇਹ ਲਗਾਤਾਰ ਸਿੱਖਦੇ ਨੇ। ਤੇ ਇਹਨਾਂ ਦੇ ਹਸਬੈਂਡ ਵੀ ਸਾਡੇ ਨਾਲ ਬੈਠੇ ਨੇ। ਕੀ ਨਾਮ ਜੀ ਤੁਹਾਡਾ ਸਰਦਾਰ ਜੀ?
ਸਤਿ ਸ਼੍ਰੀ ਅਕਾਲ ਜੀ। ਮੈਨੂੰ ਪੰਜਾਬ 'ਚ ਤਾਂ ਉਸ ਤਰ੍ਹਾਂ ਬਾਬਾ ਜੀ ਕਹਿੰਦੇ ਨੇ।
ਹਾਂਜੀ ਹਾਂਜੀ
ਨਾਮ ਉਸ ਤਰ੍ਹਾਂ ਮੇਰਾ ਇੰਦਰ ਸਿੰਘ ਹੈ।
ਅੱਛਾ, ਠੀਕ ਹੈ, ਠੀਕ ਹੈ। ਤੇ ਇਹ ਤੁਸੀਂ ਆਪਣੇ ਵਾਈਫ ਨੂੰ ਜਦੋਂ ਮੋਬਾਈਲ ਰਿਪੇਅਰ ਦਾ ਕੰਮ ਸਿਖਾਇਆ, ਤੁਸੀਂ ਇਹਨਾਂ ਨੂੰ ਹੋਰ ਵੀ ਕਿਸੇ ਕੰਮ 'ਚ ਪਾ ਸਕਦੇ ਸੀ, ਕੀ ਸੋਚ ਕੇ ਸਿਖਾਇਆ ਇਹਨਾਂ ਨੂੰ?
ਨਹੀਂ, ਐਸਾ ਕੁਛ ਨਹੀਂ ਹੈ। ਚਲੋ ਮੈਂ ਸੋਚਿਆ ਵੀ ਇਹ ਕਰੀਅਰ ਬਹੁਤ ਅੱਛਾ ਹੈਗਾ।
ਹਾਂਜੀ ਹਾਂਜੀ
ਮੈਂ ਕਰਦਾ ਤਾਂ ਨਾਲ ਮੈਂ ਆਪਣੀ ਵਾਈਫ ਨੂੰ ਨਾਲ ਜੋੜਿਆ ਜੀ।
ਹਾਂ ਹਾਂ ਠੀਕ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਸੀਂ ਮੈਂ ਕਿਹਾ ਕੋਈ ਟ੍ਰੇਨਿੰਗ ਵੀ ਦਿੰਦੇ ਜੇ ਇੱਥੇ? ਤੁਹਾਡੇ ਕੋਲ ਸਟੂਡੈਂਟਸ ਵੀ ਦੇਖਿਆ ਜਾਵੇ ਤੇ ਹੈਗੇ ਨੇ, ਲੜਕੇ ਸਿੱਖ ਰਹੇ ਨੇ, ਕਿਸ ਤਰ੍ਹਾਂ ਮਤਲਬ?
ਮੇਰੇ ਕੋਲ ਸਟੂਡੈਂਟ ਵੀ ਹੁੰਦੇ ਨੇ, ਕਸਟਮਰ ਵੀ ਹੁੰਦੇ ਨੇ। ਮੈਂ ਲਾਈਵ ਟ੍ਰੇਨਿੰਗ ਦਿੰਦਾ ਹੁੰਦਾ, ਜਿੱਦਾਂ ਚਾਹੇ ਕਸਟਮਰ ਵੀ ਆ ਕੇ ਆਪਣਾ ਦੇਖ ਸਕਦਾ ਵਾ ਕਿ ਰਿਪੇਅਰ ਕਿਸ ਤਰ੍ਹਾਂ ਹੋ ਰਹੀ ਹੈ, ਕੀ ਚੀਜ਼ ਪੈਂਦਾ, ਸਮਾਨ ਕੀ ਹੁੰਦਾ ਹੈ।
ਹਾਂਜੀ ਹਾਂਜੀ ਠੀਕ
ਤੇ ਅਸੀਂ ਸਾਰੀ ਨੌਲੇਜ ਕਸਟਮਰ ਨੂੰ ਵੀ ਸਮਝਾਉਂਦੇ ਹਾਂ। ਐਸਾ ਨਹੀਂ ਕਿ ਅਸੀਂ ਸਾਰਾ ਰੋਕ ਕੇ ਬਣਾਇਆ ਹੈ ਕਿ ਬਈ ਤੁਸੀਂ ਨਹੀਂ ਵੇਖਣਾ। ਅਸੀਂ ਉਹਨਾਂ ਦੇ ਪਾਰਟਸ ਮੋਬਾਈਲਾਂ ਦੇ ਅਸੀਂ ਸਮਾਨ ਦੇਖ ਕੇ ਫਿਰ ਦੱਸਦੇ ਹਾਂ। ਡਿਸਪਲੇ, ਟੱਚ, ਅਦਰਵਾਈਜ਼ ਤੁਸੀਂ ਜਿਸ ਤਰ੍ਹਾਂ ਮਰਜ਼ੀ ਕਹੋ, ਲੜਕੇ ਖਲੋਤੇ हैं, ਸਾਰਿਆਂ ਨੂੰ ਟ੍ਰੇਨਿੰਗ ਹੈ। CPU, RAM ਬਣਾਉਣਾ, ਜਿਸ ਤਰ੍ਹਾਂ ਪ੍ਰੋਗਰਾਮਿੰਗ ਕਰਨਾ, ਹਾਰਡਵੇਅਰ, ਸੌਫਟਵੇਅਰ, ਪਲੱਸ ਗਲਾਸ ਨਿਕਾਲ ਕੇ ਚੇਂਜ ਕਰਨਾ ਤੇ ਡਿਸਪਲੇ ਬਣਾਉਣੀ ਵੀ ਅਸੀਂ ਸਿਖਾਉਂਦੇ ਹਾਂ। ਤਕਰੀਬਨ ਆਲ ਪ੍ਰਕਾਰ ਦੀ ਸਾਡੇ ਕੋਲ ਰਿਪੇਅਰਿੰਗ ਹੈ, ਚਾਹੇ ਆਈਫੋਨ ਹੋ, ਚਾਹੇ ਐਂਡਰੋਇਡ ਹੋ, ਜੋਨ ਸਾ ਵੀ ਫੋਨ ਆਏਗਾ, ਅਸੀਂ ਰਿਪੇਅਰ ਕਰਕੇ ਦੇ ਸਕਦੇ ਹਾਂ।
ਤੇ ਲੜਕੀਆਂ ਨੂੰ ਤੁਸੀਂ ਹੋਰ ਵੀ ਆਪਣੀ ਵਾਈਫ ਤੋਂ ਇਲਾਵਾ ਵੀ ਕਿਸੇ ਲੇਡੀਜ਼ ਨੂੰ ਸਿਖਾਇਆ ਹੈਗਾ ਜਾਂ ਤੁਹਾਡੀ ਵਾਈਫ ਵੀ ਟ੍ਰੇਨਿੰਗ ਦਿੰਦੇ ਆ?
ਨਹੀਂ, ਮੇਰੀ ਵਾਈਫ ਵੀ ਟ੍ਰੇਨਿੰਗ ਦਿੰਦੀ ਹੈ, ਬਹੁਤ ਅੱਛੇ ਟ੍ਰੇਨਿੰਗ ਦਿੰਦੇ ਆ। ਵੇਖੋ, ਅਭੀ ਵੀ ਉਹਨਾਂ ਨੇ ਆਈਸੀ ਰਿਪੇਅਰ ਕਰ ਰਹੇ ਹੋ, ਐਸੀ ਕੋਈ ਬਾਤ ਨਹੀਂ। ਤੇ ਬਾਕੀ ਮੈਂ ਆਪਣੀ ਵਾਈਫ ਨੂੰ ਵੀ ਦਿੱਤਾ, ਬਾਕੀ ਹੋਰ ਵੀ ਬੱਚੇ ਜਿਹੜੇ ਹਰਿਆਣੇ ਦੇ ਵਿਚਕਾਰ ਮੈਂ ਟ੍ਰੇਨਿੰਗ ਦੇ ਕੇ ਆਇਆ ਵਾਂ। ਕਾਫੀ ਸਟੂਡੈਂਟ ਹੈ ਜੋ ਉਨਸੇ ਘੱਟ ਤੋਂ ਘੱਟ 100-150 ਬੱਚਾ ਮੇਰੇ ਕੋਲ ਕੰਮ ਸਿੱਖ ਚੁੱਕਿਆ ਵਾ।
ਅੱਛਾ, ਠੀਕ ਹੈ, ਠੀਕ ਹੈ। ਤੇ ਤੁਸੀਂ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ? ਲੜਕਿਆਂ ਨੂੰ ਤੇ ਚਲੋ ਤੁਸੀਂ ਸਿਖਾਉਂਦੇ ਹੀ ਜੇ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਆਪਣੀ ਵਾਈਫ ਨੂੰ ਪੈਰਾਂ ਤੇ ਖੜੇ ਕੀਤਾ ਵਾ ਇਹਨਾਂ ਨੂੰ?
ਅੱਜ ਮੈਂ ਜੋ ਵੀ ਕੁਝ ਹੈਗਾ ਕਵਾਂ ਤੇ ਮੈਂ ਇਕੱਲਾ ਨਹੀਂ ਕਰ ਸਕਦਾ ਸੀ। ਚਾਹੇ ਮੇਰੀ ਰਿਪੇਅਰ ਦੀ ਦੁਕਾਨ ਸ਼ੁਰੂ ਚ ਪਹਿਲਾਂ ਵੀ ਸੀ ਮੇਰੀ, ਤੇ ਜਦੋਂ ਦਾ ਇਹਨਾਂ ਨੂੰ ਵੀ ਸਿਖਾਇਆ ਤੇ ਨਾਲ ਅਸੀਂ ਦੋਨੋਂ ਮਿਲ ਕੇ ਤੇ ਅਸੀਂ ਬਹੁਤ ਇੱਕ ਦੂਜੇ ਨੂੰ ਸਪੋਰਟ ਕੀਤਾ ਹੈ। ਅੱਜ ਮੇਰੇ ਹੱਥ ਨਾਲ ਦੇ ਨਾਲ ਬਰਾਬਰ ਬੈਠੇ ਹੁੰਦੇ ਨੇ, ਨਾਲ ਦੇ ਨਾਲ ਮੇਰੇ ਸਪੋਰਟ ਦੇਣਾ ਇਹਨਾਂ ਨੇ। ਤੇ ਜਦੋਂ ਕੰਮ ਕਰਦੇ ਨੇ ਤੇ ਦੋਨੋਂ ਜਣ ਅਸੀਂ ਮਿਲ ਕੇ ਰਾਤ, ਸਮਝ ਲਓ ਕਦੀ ਕਦੀ ਸਾਨੂੰ 10 ਵੱਜ ਜਾਂਦਾ, 11 ਵੱਜ ਜਾਂਦੇ, ਅਸੀਂ ਦੋਨੋਂ ਜਣ ਰਾਤ ਬੈਠ ਕੇ ਆਪ ਰਿਪੇਅਰ ਕਰਕੇ ਤੇ ਸਵੇਰੇ ਕਸਟਮਰ ਨੂੰ ਦੇਣ ਵਾਲੇ ਹੁੰਦੇ ਆ। ਨਹੀਂ ਅੱਜ ਅਸੀਂ ਕਿਸੇ ਮੁੰਡੇ ਨੂੰ ਵੀ ਰੱਖਾਂਗੇ, ਉਹਨਾਂ ਨੂੰ ਵੀ ਘੱਟ ਤੋਂ ਘੱਟ 20-30 ਹਜ਼ਾਰ ਰੁਪਇਆ ਅਸੀਂ ਉਹਨੂੰ ਤਨਖਾਹ ਦੇਣਾ। ਪਰ ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੀ ਹੈ, ਬੱਚੇ ਵੀ ਸਾਂਭਦੀ ਹੈ ਤੇ ਨਾਲ ਹੋਰ ਦੁਕਾਨ ਵੀ ਸਾਂਭਦੀ ਹੈ। ਬਾਕੀ ਮੈਨੂੰ ਤੇ ਇਹਨਾਂ ਦੀ ਬੜੀ ਸਪੋਰਟ ਹੈ।
ਠੀਕ ਹੈ ਜੀ। ਤੇ ਜੱਸੀ ਜੀ, ਮੈਂ ਜਾਣਨਾ ਚਾਹੂੰਗੀ ਕਿ ਘਰ ਤੁਹਾਡਾ ਕੌਣ ਦੇਖਦਾ?
ਮੈਂ ਹੀ ਵੇਖਦੀ ਹਾਂ।
ਤੇ ਬੱਚੇ ਹੁਣ ਜਿਵੇਂ ਤੁਹਾਡੀ ਐਬਸੈਂਸ ਦੇ ਵਿੱਚ ਕੌਣ ਦੇਖਦਾ ਜੀ?
ਇਸ ਟਾਈਮ ਤਾਂ ਸਿਸਟਰ ਹੈਗੀ ਆ, ਉਸ ਤਰ੍ਹਾਂ ਮੈਂ ਹੀ ਦੁਪਹਿਰ ਨੂੰ ਚਲੀ ਜਾਂਦੀ ਹਾਂ 2 ਘੰਟੇ ਵਾਸਤੇ, ਤੇ ਬੱਚਿਆਂ ਨੂੰ ਖਾਣਾ ਵਗੈਰਾ ਖਿਲਾ ਕੇ ਫਿਰ ਮੈਂ ਵਾਪਸ ਆ ਜਾਂਦੀ ਸ਼ਾਪ ਤੇ। ਫਿਰ ਮੈਂ ਇਹਨਾਂ ਦੇ ਨਾਲ ਰਾਤੀ ਜਾਂਦੀ ਹਾਂ 11 ਵਜੇ।
ਠੀਕ ਹੈ, ਦੇਖਿਆ ਜਾਵੇ ਤੇ ਦੇਖੋ ਜੀ, ਇਹ ਕਿੰਨੀ ਮਿਹਨਤ ਕਰਦੇ ਆ, ਦੁਕਾਨ ਤੇ ਵੀ, ਘਰ ਵੀ ਬੱਚਿਆਂ ਨੂੰ ਸੰਭਾਲਣਾ, ਸਾਰੀ ਜ਼ਿੰਮੇਵਾਰੀ ਸਾਂਭੀ ਹੋਈ ਆ। ਔਰ ਇਸ ਤੋਂ ਇਲਾਵਾ ਮੈਂ ਹੁਣ ਤੁਹਾਨੂੰ ਜੱਸੀ ਜੀ ਇਹ ਪੁੱਛਣਾ ਚਾਹੁੰਦੀ ਆ ਕਿ ਤੁਸੀਂ ਜਿਹੜੀਆਂ ਲੇਡੀਜ਼ ਨੇ, ਲੜਕੀਆਂ ਆ ਰਹੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਇਹੀ ਚਾਹੁੰਦੀ ਹਾਂ ਕਿ ਆਪਣਾ ਕੰਮ ਕਰਨ ਜਾਂ ਆਪਣਾ ਕੋਈ ਵੀ ਕੰਮ ਸਿੱਖ ਸਕਦੇ ਆ ਤੇ ਉਹ ਕਰਨ, ਬਸ ਗਲਤ ਕੰਮਾਂ 'ਚ ਨਾ ਜਾਣ। ਆਪਣਾ ਕੋਈ ਵੀ ਦੁਕਾਨਦਾਰੀ, ਕੁਛ ਵੀ, ਕੋਈ ਵੀ ਕੰਮ ਕਰ ਸਕਦੇ। ਜਿੱਦਾਂ ਮੇਰੇ ਹਸਬੈਂਡ ਆ, ਮੈਨੂੰ ਇਹਨਾਂ ਨੇ ਕੁਕਿੰਗ ਬੜੀ A1 ਸਿਖਾਈ ਹੋਈ ਆ। ਇਹਨਾਂ ਨੂੰ ਕੁਕਿੰਗ ਆਂਦੀ ਸੀ, ਇਹਨਾਂ ਨੇ ਮੈਨੂੰ ਉਹ ਵੀ ਕੰਮ ਸਿਖਾਇਆ ਕਿ ਕਦੀ ਇਹਦੇ 'ਚੋਂ ਅਗਰ ਧੋਖਾ ਮਿਲ ਜੇ ਤਾਂ ਆਪਾਂ ਕੁਕਿੰਗ ਵੀ ਕਰ ਸਕਦੇ ਹਾਂ। ਹਰ ਕੰਮ ਮੈਨੂੰ ਇਹਨਾਂ ਨੇ ਸਿਖਾਇਆ ਹੋਇਆ ਵਾ ਵਧੀਆ ਤਰੀਕੇ ਨਾਲ ਕਿ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਲੇਡੀਜ਼ ਨੂੰ, ਜਿੱਦਾਂ ਗਲਤ ਕੰਮਾਂ 'ਚ ਜਾ ਰਹੀ ਹੈ, ਨਾ ਹੀ ਜਾਣ, ਬੈਟਰ ਹੈ ਕਿ ਆਪਣਾ ਕੰਮ ਕਰਨ ਜਿੰਨਾ ਹੋ ਸਕਦਾ ਹੈ। ਜੇ ਨਹੀਂ ਹੈ ਤੁਹਾਨੂੰ ਆਂਦਾ, ਕੋਈ ਕੁਲਚੇ ਵਾਲੀ ਰੇਹੜੀ, ਕੁਛ ਵੀ ਕਰ ਲੈਣ, ਆਪਣਾ ਕੰਮ ਕਰਨ ਬਸ।
ਤੇ ਜੱਸੀ ਜੀ, ਬੜਾ ਵਧੀਆ ਲੱਗਿਆ ਕਿ ਤੁਸੀਂ ਇੱਕ ਮਲਟੀ ਟੈਲੈਂਟਡ ਲੇਡੀ ਜੇ, ਜਿਹੜੇ ਸਾਰੇ ਕੰਮ ਕਰ ਸਕਦੇ ਆ, ਭਾਵੇਂ ਕੁਕਿੰਗ ਆ, ਕੁਝ ਵੀ ਆ। ਔਰ ਇਹਨਾਂ ਨੇ ਬੜਾ ਅੱਛਾ ਮੈਸੇਜ ਦਿੱਤਾ ਵਾ ਪੂਰੀਆਂ ਲੇਡੀਜ਼ ਨੂੰ, ਲੜਕੀਆਂ ਨੂੰ ਕਿ ਤੁਸੀਂ ਵੀ ਆਪਣੇ ਪੈਰਾਂ ਤੇ ਖੜੇ ਹੋਵੋ, ਕਿਸੇ ਤੇ ਡਿਪੈਂਡ ਨਾ ਰਹੋ ਔਰ ਕਿਸੇ ਵੀ ਤਰ੍ਹਾਂ ਦਾ ਕੰਮ ਸਿੱਖ ਸਕਦੇ ਜੇ। ਜ਼ਰੂਰੀ ਨਹੀਂ ਆ ਕਿ ਇਕੱਲੀ ਆਫਿਸ ਜੌਬ ਹੀ ਹੋਵੇ, ਵਾਈਟ ਕਾਲਰ ਜੌਬ ਵੀ ਹੋਵੇ, ਮਕੈਨਿਕੀ ਵੀ ਸਿੱਖ ਲਓ, ਕੁਕਿੰਗ ਦਾ ਵੀ ਸਿੱਖ ਲਓ, ਜਿਹੜਾ ਕੰਮ ਆਵੇ ਉਹ ਸਿੱਖੋ ਤਾਂ ਕਿ ਆਪਣੇ ਪੈਰਾਂ ਤੇ ਖੜੇ ਹੋ ਸਕੋ ਤੇ ਆਪਣੇ ਦੇਸ਼ ਨੂੰ ਜਿਹੜਾ ਵਾ ਉੱਨਤੀ ਵੱਲ ਲੈ ਕੇ ਜਾ ਸਕੋ। ਇਸ ਦੇ ਨਾਲ ਹੀ ਅੰਮ੍ਰਿਤਸਰ ਤੋਂ ਮਮਤਾ ਦੇਵਗਨ, thank you.